ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਇਜ਼ਰਾਈਲ ਤੇ ਈਰਾਨ ਦੇ ਵਿੱਚ ਜੋ ਇਸ ਟਾਈਮ ਜੰਗ ਚੱਲ ਰਹੀ ਹੈਗੀ ਆ, ਅ, ਇਜ਼ਰਾਈਲ ਵਾਲਿਆਂ ਨੇ ਕਿਹਾ ਵੀ ਅਸੀਂ ਇੱਕ ਵਾਰੀ ਫੇਰ ਤਹਿਰਾਨ ਦੇ ਉੱਤੇ ਅਟੈਕ ਕਰਨ ਜਾ ਰਹੇ ਹਾਂ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਰਾਨ ਨੂੰ ਕਿਹਾ ਆ Unconditional Surrender, ਵੀ ਇੱਕਦਮ ਸਰੈਂਡਰ ਕਰ ਦਿਓ, ਅ, ਹੋਰ ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈਗੀ। ਤੇ ਇਹ ਵੀ ਖਬਰ ਆ ਰਹੀ ਆ ਵੀ ਟਰੰਪ ਐਡਮਿਨਿਸਟ੍ਰੇਸ਼ਨ ਸੋਚ ਰਿਹਾ ਆ U S strike on Iran, ਇਹ ਰਿਪੋਰਟਸ ਆ ਰਹੀਆਂ ਹੈਗੀਆਂ। ਈਰਾਨ ਨੇ ਇਹ ਕਿਹਾ ਆ ਵੀ ਅ, ਜਿਹੜੇ ਏਅਰ ਬੇਸਿਸ ਆ, ਅ, ਉਹਨਾਂ ਦੇ ਜਿਹੜੇ ਉਹ ਅਟੈਕ ਹੋਏ ਹੈਗੇ ਆ, ਅ, ਤੇ ਇਜ਼ਰਾਈਲ ਦੇ ਏਅਰ ਬੇਸਿਸ ਨੂੰ ਵੀ ਉਹ ਅਟੈਕ ਕਰ ਰਹੇ ਹੈਗੇ ਆ। ਹੂ- ਹੂਥੀ ਰੈਬਲ ਜਿਹੜੇ ਆ ਉਹ ਅ, ਕਹਿੰਦੇ ਵੀ ਅਸੀਂ ਈਰਾਨ ਦੀ ਜਿਹੜੀ ਸਪੋਰਟ ਆ ਉਹ ਕਰਾਂਗੇ। ਮੈਕਰੋਨ ਜੋ ਫਰਾਂਸ ਦਾ ਪ੍ਰੈਜ਼ੀਡੈਂਟ ਹੈਗਾ, ਉਹਨਾਂ ਨੇ ਅ, ਕਹਿੰਦੇ ਵੀ ਜੇ ਮਿਲਟਰੀ ਨੇ ਇਸ ਐਕਸ਼ਨ ਦੇ ਨਾਲ ਈਰਾਨ ਦੀ ਸਰਕਾਰ ਬਦਲੀ ਤਾਂ ਉੱਥੇ ਬਹੁਤ ਜਿਹੜਾ ਕੇਓਸ ਹੋਊਗਾ। ਟਰਕਿਸ਼ ਪ੍ਰੈਜ਼ੀਡੈਂਟ ਨੇ ਨੇਤਨਯਾਹੂ ਨੂੰ ਕਾਲ ਕੀਤਾ ਵੀ ਤੁਸੀਂ ਜਿਹੜਾ ਸਾਡਾ ਰੀਜਨ ਆ ਉਹਦੇ 'ਚ ਇੱਕ ਬਹੁਤ ਵੱਡੀ ਥ੍ਰੈਟ ਜਿਹੜੀ ਪੈਦਾ ਕਰ ਰਹੇ ਹੋ।
ਜੀ ਬਿਲਕੁਲ। ਸੋ ਯੂਐਸ ਦੀ ਜਿਹੜੀ ਇੰਟੈਲੀਜੈਂਸ ਆਫੀਸਰ ਡਾਇਰੈਕਟਰ ਤੁਲਸੀ ਗਾਬਰਡ, ਉਸ ਨੇ ਇਹ ਬਿਆਨ ਜਿਹੜਾ ਉਹ ਦਿੱਤਾ ਆ ਕਿ ਜਦ ਕਾਂਗਰਸ ਦੇ ਮੋਹਰੇ ਉਹ ਟੈਸਟੀਫਾਈ ਕਰ ਰਹੇ ਸੀ ਵੀ ਈਰਾਨ ਦਾ ਜਿਹੜਾ ਨਿਊਕਲੀਅਰ ਪ੍ਰੋਗਰਾਮ ਦੇ ਬਾਬਤ ਲਾ ਮੇਕਰਸ ਨੂੰ ਅ, ਜਿਹੜਾ ਉਹਨੇ ਕਿਹਾ ਵੀ ਈਰਾਨ ਨਿਊਕਲੀਅਰ ਵੈਪਨ ਬਿਲਡ ਨਹੀਂ ਕਰ ਰਿਹਾ ਹੈਗਾ ਅ, ਤੇ ਜਿਹੜਾ ਉਸ ਦਾ ਸੁਪਰੀਮ ਲੀਡਰ ਆ ਅ, ਉਹ ਆਥੋਰਾਈਜ਼ਡ ਰੀਆਥੋਰਾਈਜ਼ਡ ਨਹੀਂ ਹੈਗਾ ਡੋਰਮੈਂਟ ਪ੍ਰੋਗਰਾਮ ਨੂੰ ਜਿਹੜਾ ਉਹ ਚਾਲੂ ਕਰਨ ਦੇ ਲਈ। ਜਦ ਇਸ ਬਾਬਤ ਰਾਸ਼ਟਰਪਤੀ ਟਰੰਪ ਹੁਣਾਂ ਨੂੰ ਵੀ ਅ, ਪੁੱਛਿਆ ਗਿਆ ਤਾਂ ਉਹਨਾਂ ਕਹਿੰਦੇ ਵੀ "I don't care what he said. In his view, Iran was very close to having a nuclear bomb." ਇਹ ਨੇਤਨਯਾਹੂ ਦਾ ਅ, ਜੋ ਇਸ ਟਾਈਮ ਬਿਆਨ ਆ, ਉਸੇ ਬਿਆਨ ਨੂੰ ਅ, ਟਰੰਪ ਹੁਣਾਂ ਨੇ ਜਿਹੜਾ ਉਹ ਅ, ਦੁਹਰਾਇਆ ਆ। ਅ, ਉਹਨਾਂ ਦੇ ਨਾਲ ਪਹਿਲੋਂ ਨੈਗੋਸ਼ੀਏਸ਼ਨ ਚ ਸੀਗੇ ਹਰਜੋਤ ਸਿੰਘ ਜੀ, ਅ, ਉਸ ਨੈਗੋਸ਼ੀਏਸ਼ਨ ਚੋਂ ਇੱਕ ਹਿਸਾਬ ਦੇ ਨਾਲ ਬਾਹਰ ਆ ਕੇ ਤੇ ਈਰਾਨ ਦੇ ਉੱਤੇ ਜਿਹੜਾ ਉਹ ਹਮਲਾ ਕਰ ਦਿੱਤਾ ਗਿਆ। ਜਿਸ ਦਿਨ ਹਮਲਾ ਹੋਇਆ, ਉਸ ਤੋਂ ਦੋ ਤਿੰਨ ਦਿਨ ਬਾਅਦ ਇਹਨਾਂ ਦੀ ਮੀਟਿੰਗ ਰੱਖੀ ਗਈ ਸੀਗੀ, ਉਹ ਵੀ ਜਿਹੜੀ ਆ ਉਹ ਹੁਣ ਹਵਾ ਦੇ ਵਿੱਚ ਆਬਵੀਅਸਲੀ ਜਿਹੜੀ ਉਹ ਉੱਡ ਗਈ ਆ। ਤੇ ਹੁਣ ਟਰੰਪ ਹੁਣੀ ਅ, ਜਿਹੜਾ ਉਹਨਾਂ ਨੂੰ ਧਮਕੀ ਜਿਹੜੀ ਉਹ ਭਰੀ ਅ, ਜਿਹੜੇ ਲਫ਼ਜ਼ਾਂ ਦੇ ਵਿੱਚ ਈਰਾਨ ਨੂੰ ਕਿਹਾ ਆ ਵੀ ਅਨਕੰਡੀਸ਼ਨਲ ਜਿਹੜੀ ਸਪੋ ਅ, ਜਿਹੜਾ ਸਰੈਂਡਰ ਆ ਉਹ ਤੁਸੀਂ ਕਰ ਦਿਓ, ਨਹੀਂ ਤਾਂ ਅ, ਜਿਹੜੇ ਹਾਲਾਤ ਆ ਉਹ ਤੁਹਾਡੇ ਬਹੁਤ ਮਾੜੇ ਹੋਣਗੇ। ਕਹਿੰਦੇ ਅਜਿਹੇ ਬੰਬ ਜਿਹੜੇ ਉਹ ਚਲਾਵਾਂਗੇ ਤੇ ਅ, ਜਿਹੜਾ ਬਾਅਦ ਦੇ ਵਿੱਚ ਸਭ ਕੁਝ ਨਸ਼ਟ ਜਿਹੜਾ ਉਹ ਹੋ ਜਾਊਗਾ। ਇਸ ਟਾਈਮ ਫਰੋਡੋ ਅ, ਕਰਕੇ ਫੋਰਡੋ ਕਰਕੇ ਜਿਹੜਾ ਇਲਾਕਾ ਆ, ਜਿੱਥੇ ਅੰਡਰਗਰਾਉਂਡ ਨਿਊਕਲੀਅਰ ਯੂਰੇਨੀਅਮ ਐਨਰਿਚਮੈਂਟ ਦੇ ਜਿਹੜੇ ਸੈਂਟਰੀਫਿਊਗਲਸ ਆ, ਸੈਂਟਰੀਫਿਊਜਸ ਆ, ਉਹ ਉੱਥੇ ਅ, ਹੈਗੇ ਨੇ ਤੇ ਕਹਿੰਦੇ ਵੀ ਉਸ ਨੂੰ ਨਸ਼ਟ ਕਰਨ ਦੇ ਲਈ ਅਮਰੀਕਾ ਨੂੰ ਬੀ ਟੂ ਜਿਹੜੇ ਬੰਬਰਸ ਆ, ਉਹਨਾਂ ਦੇ ਬੰਬਾਂ ਦੀ ਜਿਹੜੀ ਉਹ ਵਰਤੋਂ ਕਰਨੀ ਪਊਗੀ, ਅਦਰਵਾਈਜ਼ ਹੇਠਾਂ ਜਾ ਕੇ ਜਾਂ ਉੱਤੋਂ ਉਹਨਾਂ ਦਾ ਨੁਕਸਾਨ ਜਿਹੜਾ ਆ ਉਹ ਇੰਨਾ ਜ਼ਿਆਦਾ ਨਹੀਂ ਪਹੁੰਚਾਇਆ ਜਾ ਸਕਦਾ ਹੈਗਾ। ਸੋ ਟਰੰਪ ਹੁਣਾਂ ਨੇ ਚੇਤਾਵਨੀ ਦਿੰਦਿਆਂ ਹੋਇਆਂ ਆਪਣੇ ਟਵੀਟ ਦੇ ਵਿੱਚ ਇਹ ਵੀ ਕਿਹਾ ਵੀ ਜਿਹੜੇ ਸੁਪਰੀਮ ਲੀਡਰ ਆ ਉਸ ਨੂੰ ਅਸੀਂ ਨਹੀਂ ਮਾਰ ਰਹੇ, ਨਾਲ ਉਹਨਾਂ ਨੇ ਸੋ ਫਾਰ ਵੀ ਜਿਹੜਾ ਉਹ ਕਿਹਾ। ਸੋ ਇਹ ਵੀ ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦਾ ਇਰਾਦਾ ਇਸ ਬਾਬਤ ਜਿਹੜਾ ਉਹ ਬਦਲ ਜਾਵੇ। ਪਹਿਲਾਂ ਤਾਂ ਇੰਡੀਆ ਪਾਕਿਸਤਾਨ ਦੇ ਲਹਿਜੇ ਦੇ ਆਧਾਰ ਦੇ ਨਾਲ ਲਹਿਜੇ ਦੇ ਨਾਲ ਇਹਨਾਂ ਦੋਨਾਂ ਮੁਲਕਾਂ ਦੇ ਵਿੱਚ ਸਮਝੌਤਾ ਕਰਾਉਣ ਨੂੰ, ਟ੍ਰੇਡ ਨੂੰ ਵਰਤਣ ਦੀ ਜਿਹੜੀ ਉਹ ਗੱਲ ਆਖੀ, ਪਰ ਉਸ ਤੋਂ ਕੁਝ ਘੰਟਿਆਂ ਬਾਅਦ ਹੀ ਟਰੰਪ ਹੁਣਾਂ ਦੇ ਜਿਹੜੇ ਸੁਰ ਆ ਉਹ ਪੂਰੀ ਤਰ੍ਹਾਂ ਜਿਹੜੇ ਉਹ ਬਦਲ ਗਏ ਤੇ ਹੁਣ ਇਰਾਨ ਜਿਹੜਾ ਇਸ ਟਾਈਮ ਵੈਸਟ ਦੀਆਂ ਅੱਖਾਂ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਉਹ ਰੜਕ ਰਿਹਾ ਹੈਗਾ ਆ। ਉਧਰ ਹਰਜੋਤ ਸਿੰਘ ਜੀ, ਇਹ ਵੀ ਚੀਜ਼ ਦੇਖਣ ਨੂੰ ਮਿਲੀ ਆ ਵੀ ਇਰਾਨ ਦੀਆਂ ਜਿਹੜੀਆਂ ਹਾਈਪਰਸੋਨਿਕ ਮਿਜ਼ਾਈਲਸ ਆ ਉਹ ਆਇਰਨ ਡੋਮ ਨੂੰ ਭੇਦਣ ਦੇ ਵਿੱਚ ਕਾਮਯਾਬ ਜਿਹੜੀਆਂ ਹੋ ਰਹੀਆਂ। ਜਿਹੜੇ ਕੁਝ ਹਮਲੇ ਆ ਬਲਾਸਟਿਕ ਮਿਜ਼ਾਈਲਸ ਇਰਾਨ ਨੇ ਜਿਹੜੀਆਂ ਉਹ ਛੱਡੀਆਂ ਸੀ ਉਸ ਦੇ ਜਿਹੜੇ ਉਹ ਕਰਕੇ। ਸੋ ਹੁਣ ਅੱਗੇ ਉਹ ਇਰਾਨ ਕਿੱਦਾਂ ਦਾ ਜਿਹੜਾ ਉਹ ਫੈਸਲਾ ਲੈਂਦਾ ਆ। ਇਜ਼ਰਾਈਲ ਇਸ ਟਾਈਮ ਨੇਤਨਯਾਹੂ ਨੇ ਤਾਂ ਹੰਡਰਡ ਪਰਸੈਂਟ ਜਿਹੜੀ ਸਹੁੰ ਖਾਧੀ ਆ ਵੀ ਇਰਾਨ ਨੇ ਤਾਂ ਕੱਲ ਪਰਸੋਂ ਦੇ ਵਿੱਚ ਬੰਬ ਬਣਾ ਲੈਣਾ ਸੀ, ਇਸ ਲਈ ਜਿਹੜਾ ਆ ਉਹ ਆਪਾਂ ਇਹਨਾਂ ਨੂੰ ਟਵੈਲਵਥ ਆਵਰ ਦੇ ਵਿੱਚ ਜਾ ਕੇ, ਬਿਲਕੁਲ ਅਖੀਰਲੇ ਪਲਾਂ ਦੇ ਵਿੱਚ ਜਾ ਕੇ ਇਹ ਹਮਲਾ ਜਿਹੜਾ ਉਹ ਕੀਤਾ ਆ। ਤੇ ਵੈਸਟ ਦਾ ਤਕਰੀਬਨ ਸਾਰੇ ਪਾਸੇ ਹਰਜੋਤ ਸਿੰਘ ਜੀ ਇਹੀ ਕਹਿ ਸਕਦੇ ਆ ਵੀ ਇਸੇ ਆਈਡੀਆ ਦੇ ਨਾਲ ਜਿਹੜਾ ਉਹ ਚੱਲ ਰਿਹਾ ਤੇ ਇਰਾਨ ਨੂੰ ਟੋਟਲੀ ਪਿੱਛੇ ਜਿਹੜਾ ਉਹ ਹਟਣ ਦੇ ਲਈ ਆਖਿਆ ਜਾ ਰਿਹਾ ਹੈਗਾ। ਇਰਾਨ ਨੇ ਕਿਹਾ ਆ ਵੀ ਜਿਹੜੇ ਇਜ਼ਰਾਈਲਜ਼ ਅਟੈਕ ਕਰ ਰਹੇ ਆ, ਜਿੱਥੋਂ ਲਾਂਚ ਹੋ ਰਹੇ ਸੀ ਉਹਨਾਂ ਦੇ ਏਅਰ ਬੇਸਿਸ, ਉਹਨਾਂ ਉੱਤੇ ਉਹ ਹੁਣ ਹਮਲਾ ਜਿਹੜਾ ਉਹ ਕਰ ਰਹੇ ਹੈਗੇ ਆ। ਸੋ ਸਥਿਤੀ ਅਜੇ ਵੀ ਪੂਰੀ ਤਰ੍ਹਾਂ ਉੱਥੇ ਕਹਿ ਸਕਦੇ ਆ ਵੀ ਮਾੜੀ ਹੀ ਜਿਹੜੀ ਉਹ ਬਣੀ ਪਈ ਆ। ਤਹਿਰਾਨ ਨੂੰ ਕੱਲ ਖਾਲੀ ਕਰਨ ਦੀ ਜਿਹੜੀ ਚੇਤਾਵਨੀ ਆ ਜਾਂ ਖਾਲੀ ਕਰਨ ਦੀ ਜਿਹੜੀ ਗੱਲ ਆ ਉਹ ਟਰੰਪ ਹੁਣਾਂ ਨੇ ਇਜ਼ਰਾਈਲ ਤੋਂ ਬਾਅਦ ਚ ਵੀ ਕਹਿ ਦਿੱਤੀ ਸੀਗੀ।